ਤਾਂ ਉਧਰ ਅੰਮ੍ਰਿਤਸਰ ਪੁਲਿਸ ਨੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ 3 ਕਿਲੋ 500 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਮੁਤਾਬਕ ਬੀਤੇ ਦਿਨੀ 19 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਸੀ। ਉਹਨਾਂ ਮੁਲਜ਼ਮਾਂ ਤੋਂ ਪੁੱਛਗਿੱਛ ਦੌਰਾਨ ਇਹ ਹੋਰ ਹੈਰੋਇਨ ਬਰਾਮਦ ਕੀਤੀ ਗਈ ਹੈ। ਦੱਸਦੇ ਕਿ ਦੋ ਨੌਜਵਾਨਾਂ ਨੂੰ ਇਸ ਬਾਬਤ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਦੋਵੇਂ ਦੋਸ਼ੀ ਚਾਚਾ ਭਤੀਜੇ ਨੇ ਅਤੇ ਪਿਛਲੇ 2 ਸਾਲਾਂ ਤੋਂ ਇਹ ਨਸ਼ੇ ਦਾ ਕਾਰੋਬਾਰ ਕਰ ਰਹੇ ਨੇ। ਦੱਸਦੇ ਕਿ ਅਮਰੀਕਾ ਦੇ ਵਿੱਚ ਬੈਠਾ ਇੱਕ ਸਮਗਲਰ ਇਸ ਪੂਰੇ ਨੈਟਵਰਕ ਨੂੰ ਚਲਾ ਰਿਹਾ ਸੀ। ਮੁਲਜ਼ਮਾਂ ਤੋਂ ਹੋਰ ਵੀ ਪੁੱਛਗਿੱਛ ਜਿਹੜੀ ਕਿ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਪੰਜਾਬ ਪੁਲਿਸ ਆਪ ਜੀ ਨੂੰ ਪਤਾ ਪਹਿਲਾਂ ਹੀ ਬਹੁਤ ਅੱਛਾ ਕੰਮ ਕਰ ਰਹੀ ਹੈ। ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਵੀ ਬਹੁਤ ਵੱਡੀਆਂ ਰਿਕਵਰੀਆਂ ਪਿਛਲੇ ਦਿਨਾਂ 'ਚ ਕੀਤੀਆਂ ਔਰ 31 ਦਸੰਬਰ ਨੂੰ last day of the year ਜਿਹੜੀ 19 ਕਿਲੋਗ੍ਰਾਮ ਹੀਰੋਇਨ ਬਰਾਮਦ ਹੋਈ ਸੀਗੀ, ਉਸੇ ਸਿਲਸਿਲੇ 'ਚ ਬੈਕਵਰਡ ਲਿੰਕੇਜਸ ਦੇ ਵਿੱਚ ਜਾਂਦੇ ਹੋਏ ਅਸੀਂ ਤਿੰਨ ਸਮਗਲਰ ਹੋਰ ਫੜੇ ਆ। ਉਹਨਾਂ ਤੋਂ 3.5 ਕਿਲੋ ਹੀਰੋਇਨ ਤੇ 10 ਰਾਉਂਡਸ ਔਰ ਇੱਕ ਸਫਾਰੀ ਗੱਡੀ ਬਰਾਮਦ ਕੀਤੀ ਗਈ ਹੈ। ਇਹ ਸਾਰਾ ਜਿਹੜਾ ਡਰੱਗ ਕਾਰਟਲ ਹੈ, ਇਹ ਮਨੂ ਮਨਾਵਾ ਇੱਕ ਹੈਗਾ USA ਦੇ ਵਿੱਚ ਬੈਠਾ, ਉਹ ਬੰਦਾ ਹੀ ਚਲਾ ਰਿਹਾ ਸੀ। ਔਰ ਪਿਛਲੀ ਜਿਹੜੀ ਕਨਸਾਈਨਮੈਂਟ ਫੜੀ ਗਈ ਸੀ, ਰਿਕਵਰੀ ਹੋਈ ਸੀ 19 ਕਿਲੋ ਦੀ, ਉਹਦੇ 23 ਲੱਖ ਰੁਪਈਆ ਵੀ ਸੀ, ਡਰੋਨ ਦੇ ਪਾਰਟਸ ਵੀ ਮਿਲੇ ਸੀਗੇ। ਸੋ ਉਹਦੇ ਟੋਟਲ ਹੁਣ ਜਿਹੜੀ ਕੇਸ ਦੇ ਵਿੱਚ ਰਿਕਵਰੀ ਹੈ, ਉਸ ਵਿੱਚ 22.5 kg ਹੋ ਚੁੱਕੀ ਹੈ, 22.5 ਕਿਲੋ। ਔਰ ਵੈਪਨ ਵੀ ਸੱਤ ਸੀਗੇ ਪਹਿਲਾਂ, ਕੈਸ਼ ਵੀ ਸੀਗਾ, ਗੱਡੀ ਵੀ ਸੀਗੀ। ਹੁਣ ਇਹਦੇ ਟੋਟਲ 10 ਅਰੈਸਟ ਹੋ ਚੁੱਕੀਆਂ ਤਿੰਨਾਂ ਨੂੰ ਪਾ ਕੇ। ਇਹ ਬੈਕਵਰਡ ਲਿੰਕੇਜਸ ਦੇ ਵਿੱਚ ਸਾਡੀ ਟੀਮ ਨੇ, ਡੀਸੀਪੀ ਮੰਡੇਰ ਸਾਹਿਬ, ਮਿਸਟਰ ਅਭਿਮਨਿਊ ਰਾਣਾ, ਸਰਬਜੀਤ ਸਿੰਘ ਜੀ ਸਾਡੇ ਏਸੀਪੀ ਸਾਹਿਬ ਔਰ ਬਿੰਦਰਜੀਤ ਸਾਡੇ ਸੀਆਈਏ ਇੰਚਾਰਜ, ਇਹਨਾਂ ਨੇ ਬੜੀ ਮਿਹਨਤ ਕਰਕੇ ਸਾਰੀ ਬੈਕ ਟਰੈਕ ਕੀਤੀ ਔਰ ਇਹ ਅੱਛੀ ਰਿਕਵਰੀ ਕੀਤੀ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਇਹਨਾਂ ਦੇ ਹੋਰ ਲਿੰਕੇਜਸ, ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਨੈਟਵਰਕ ਹੋਰ ਕਲੀਅਰ ਹੋਏਗਾ। ਔਰ ਜਿਹੜੇ ਤਿੰਨ ਮੁਲਜ਼ਮ ਨੇ ਹੈ ਬਲਰਾਜ ਸਿੰਘ ਕਾਕਾ ਲਾਹੌਰੀਮਲ ਅੰਮ੍ਰਿਤਸਰ, ਅਨਮੋਲ ਏਲੀਅਸ ਲਾਲੂ ਤੇ ਸਰਬਜੀਤ, ਜਿਹੜੇ ਕਿ ਚਾਚਾ ਭਤੀਜਾ ਨੇ, ਰਾਂਝੇ ਦੀ ਹਵੇਲੀ ਅੰਮ੍ਰਿਤਸਰ ਦੇ ਰਹਿਣ ਵਾਲੇ ਆ। ਔਰ ਜੋ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਤਕਰੀਬਨ 1.5-2 ਸਾਲ ਤੋਂ ਇਹ ਕੰਮ ਹੀਰੋਇਨ ਜਿਹੜੀ ਸਮਗਲਿੰਗ ਦਾ ਹੀ ਕਰ ਰਹੇ ਆ ਔਰ ਇਹਨਾਂ ਦੇ ਹੋਰ ਰਿਸੀਵਰ ਤੇ ਰੈਸੀਪੀਐਂਟ ਸਾਰੇ ਅਸੀਂ ਵਰਕਆਊਟ ਕਰ ਰਹੇ ਹਾਂ।
ਸਰ, ਲਾਸਟ ਟਾਈਮ ਜਿਹੜਾ ਡਰੋਨ ਦੇ ਪਾਰਟਸ ਮਿਲੇ ਸੀ, ਇਸ ਵਾਰ ਇਹਨਾਂ ਦੇ ਕੋਲ ਡਰੋਨ ਦੇ ਕੋਈ ਪਾਰਟਸ ਜਾਂ ਕੋਈ ਹੋਰ ਮਸ਼ੀਨਰੀ ਕੁਛ?
ਨਹੀਂ, ਅਜੇ ਤੱਕ ਇੰਨੀ ਰਿਕਵਰੀ ਹੋਈ ਹੈ ਜੀ। ਹੁਣ ਰਿਮਾਂਡ ਲੈ ਕੇ ਆਪਾਂ ਇਨਵੈਸਟੀਗੇਟ ਕਰਕੇ ਤੁਹਾਨੂੰ ਜ਼ਰੂਰ ਦੱਸਾਂਗੇ, ਕਿਉਂਕਿ ਥੋੜਾ ਕਈ ਵਾਰ ਟਾਈਮ ਲੱਗ ਜਾਂਦਾ ਗੱਲ ਦੇ ਬਾਟਮ ਤੱਕ ਪਹੁੰਚਣ ਵਾਸਤੇ। ਸੋ ਇਮੀਡੀਏਟਲੀ ਅਸੀਂ ਸੋਚਿਆ ਤੁਹਾਡੇ ਨਾਲ ਡਿਸਕਸ ਕਰੀਏ, ਪਰ ਜਿਹੜੇ ਪਿਸਟਲ ਦੇ ਰਾਉਂਡਸ ਮਿਲਣੇ ਆ, ਉਹ ਵੀ ਇੱਕ ਇੰਪੋਰਟੈਂਟ ਚੀਜ਼ ਹੈ ਕਿ 10 ਹੈਗੇ ਆ .30 ਬੋਰ ਦੇ, ਜਿਹੜਾ ਚਾਈਨੀਜ਼ ਬੜਾ ਸਫਿਸਟੀਕੇਟਡ ਆਪਣਾ ਮਾਊਜ਼ਰ ਹੈ, ਔਰ 9 mm ਵੀ ਬੜਾ ਹਾਈ ਕੈਲੀਬਰ ਤੇ ਅੱਛੇ ਪਿਸਟਲ ਇਹਨਾਂ ਤੋਂ ਪਿਛਲੀ ਵਾਰ ਮਿਲੇ ਸੀ, ਉਹਦੇ ਵੀ 9 ਰਾਉਂਡਸ ਮਿਲੇ ਲਾਈਵ। That means ਕਿ ਲਗਾਤਾਰ ਜਿਹੜੀ ਆਰਮਸ ਤੇ ਡਰੱਗ ਦੋਨਾਂ ਦਾ ਨੈਕਸਸ ਤੇ ਕਾਰਟਲ ਬਣਿਆ ਹੋਇਆ ਹੈ, ਔਰ ਇਹ ਕੱਲੀ ਨਾਰਕੋਟਿਕ ਨਹੀਂ ਹੈ, ਆਰਮਸ ਦੀ ਵੀ ਨਾਲ ਜਿਹੜਾ ਹੈ ਸਮਗਲਿੰਗ ਦੇ ਵਿੱਚ ਇਨਵੋਲਵਡ ਨੇ।
ਸਰ, ਇਹ ਪੈਟਰਨ ਅੰਮ੍ਰਿਤਸਰ ਸਿਟੀ 'ਚ ਸਪਲਾਈ ਕਰਦੇ ਕਿ ਤੋਂ ਬਾਹਰ ਵੀ ਜਾਂਦੇ?